80 ਡੇ ਚੈਲੰਜ ਦਾ 25ਵਾਂ ਦਿਨ। ਅੱਜ ਲੈਗ ਲਾਉਣੀ ਆ ਤੇ ਨਾਲ ਦੇ ਦੋ ਬੰਦੇ ਤਾਂ ਆਏ ਆ ਤੇ ਉੱਧਰ ਗਏ ਆ, ਉਹ ਕਹਿੰਦੇ ਕਿ ਅਸੀਂ ਚੈਸਟ ਲਾਉਣੀ ਆ, ਤੇ ਇੱਕ ਜਿਹੜਾ ਹੈਗਾ ਕੈਮਰਾਮੈਨ ਉਹ ਆ ਰਿਹਾ ਨਾਲ, ਉਹ ਵੀ ਐਕਸਲ ਲਾ ਲੈਂਦਾ ਹੁੰਦਾ, ਪਰ ਮੇਨ ਤਾਂ ਬਸ ਹੁੰਦਾ ਐ ਵੀ ਚੱਲ ਵੀਡੀਓ ਬਣਾਉਣ ਵਾਸਤੇ ਆਇਆ ਹੁੰਦਾ, ਤਾਂ ਕਰਕੇ ਚੰਗਾ ਲੱਗਦਾ। ਤੇ ਇੱਕ ਸੀਗਾ ਦੀਪੂ, ਤੇ ਉਹ ਤਾਂ ਕਹਿੰਦਾ ਕਿ ਹੁਣ 10-15 ਦਿਨ ਆਉਣਾ ਨੀਗਾ, ਵੀ ਉਹਦੇ ਬੈਕ ਪੇਨ ਦੀ ਫੇਰ ਉਹ ਡਾਕਟਰ ਕੋਲ ਗਿਆ ਸੀਗਾ ਤੇ ਉਹਨੇ ਡਾਕਟਰ ਨੂੰ ਜਾ ਕੇ ਕਿਹਾ ਵੀ ਹਾਂ ਵੀ ਐਂ ਹਿਸਾਬ ਕਿਤਾਬ ਹੈਗਾ, ਤੇ ਜੋ ਚੈੱਕਅਪ ਕੀਤਾ ਤਾਂ ਪਤਾ ਚੱਲਿਆ ਕਿ ਉਹਦਾ ਤਾਂ ਕੋਈ ਮਣਕਾ ਮੁਣਕਾ ਦਾ ਚੱਕਰ ਆ। ਉਹਨੇ ਕਹਿਤਾ ਕਿ 15-20 ਦਿਨ ਰੈਸਟ ਕਰ ਆਰਾਮ ਨਾਲ, 10-15 ਦਿਨ, ਤਾਂ ਕਰਕੇ ਫਿਰ ਉਹਨੇ ਆਉਣਾ ਨੀਗਾ। ਵੀ ਉਹ ਨੋਰਮਲ ਵੋਕ ਕਰਨ ਵਾਸਤੇ ਆ, ਕੈਮਰਾ ਫੜਨ ਵਾਸਤੇ ਆ ਸਕਦਾ। ਫਿਰ ਤੁਹਾਨੂੰ ਪਤਾ ਵੀ ਉਹ ਘਰਦੇ ਕਿੱਥੇ ਮੰਨਦੇ ਆ, ਵੀ ਘਰਦੇ ਕਹਿੰਦੇ ਨਹੀਂ ਜਾਣਾ ਹੀ ਨੀਗਾ, ਮੈਂ ਇਸ ਕਰਕੇ ਘਰੇ ਪਿਆ ਗਾ। ਕੋਈ ਨਹੀਂ, ਹੁੰਦੀ ਅੱਜ ਛੋਟੀ ਜਿਹੀ ਵੀਡੀਓ। ਬਾਕੀ ਹੁਣ ਨੋਰਮਲ ਵੋਕ ਕੀਤੀ ਅੱਜ, ਜ਼ਿਆਦਾ 2 ਕਿਲੋਮੀਟਰ ਵੀ ਨਹੀਂ ਗਏ ਅੱਜ ਤਾਂ, ਵੇਟ ਹੀ ਕਰੀ ਜਾਂਦਾ। ਤੇ ਲੈਗ ਲਾਉਂਦੇ ਵੇਖਦੇ ਹਾਂ। ਸੱਚ ਮੇਨ ਗੱਲ, ਕੱਲ੍ਹ ਘਰੇ ਵੀ ਉੱਥੇ ਪਲੋਟ 'ਤੇ ਦਿਹਾੜੀ ਵਾਲੇ ਬੰਦੇ ਲਾਏ ਸੀਗੇ, ਤੇ ਤੁਹਾਨੂੰ ਪਤਾ ਕਿ ਜੋ ਇੱਕ ਵਾਰੀ ਦਿਹਾੜੀ ਵਾਲਾ ਬੰਦਾ ਲੱਗਾ ਹੋਵੇ ਤੇ ਨਾਲ ਸਾਨੂੰ ਆਪ ਨੂੰ ਵੀ ਦਿਹਾੜੀ ਕਰਨੀ ਪੈਂਦੀ ਆ, ਦਿਹਾੜੀਦਾਰ ਹੀ ਬਣ ਜਾਂਦੇ ਆ। ਤੇ ਉਸ ਹਿਸਾਬ ਨਾਲ ਜਿਹੜੀ ਅੱਜ ਬੈਕ 'ਚ ਖਿੱਚ ਪਈ ਵੀ ਆ, ਬਾਅਦ ਤੁਸੀਂ ਪੁੱਛੋ ਨਾ, ਵੀ ਕੱਲ੍ਹ ਪਾਣੀ ਵਾਲੀ ਪਾਈਪ ਦੀ ਫਿਟਿੰਗ ਜੀ ਕਰਾਉਣੀ ਸੀਗੀ ਤੇ ਬੁਰਾ ਹਾਲ ਹੋ ਗਿਆ। ਹਾਂ, ਜੇ ਅੱਜ ਬਾਈ ਚਾਂਸ ਬੈਕ ਆ ਚੈਸਟ ਲਾਉਣੀ ਹੁੰਦੀ ਤੇ ਕਿੱਥੇ ਲੱਗਣੀ ਸੀਗੀ? ਉਹ ਤਾਂ ਚੱਲ ਸਿਸਟਮ ਵੀ ਸ਼ਡਿਊਲ ਉਸ ਹਿਸਾਬ ਨਾਲ ਬਣਿਆ ਸੀਗਾ ਕਿ ਅੱਜ ਆਪਾਂ ਉਹ ਲਾਉਣੀ ਸੀ, ਲੈਗ ਲਾਉਣੀ ਸੀ, ਤਾਂ ਕਰਕੇ ਵੀ ਚਲੋ ਸੈਟਿੰਗ ਜੀ ਵਧੀਆ ਬੈਠੀ ਵੀ ਆ। ਚਲੋ ਹੁਣ ਇੱਕ ਵਾਰੀ ਜਿਮ 'ਚ ਜਾਂਦੇ ਹਾਂ ਤੇ ਲਾਉਂਦੇ ਹਾਂ ਜਾ ਕੇ ਐਕਸਰਸਾਈਜ਼ ਵੀ ਕੀ ਬਣਦਾ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹੁਣ ਮੈਂ ਆ ਚੁੱਕਿਆ। ਆਪਾਂ ਦੀਪਕ ਦੀ ਪਹਿਲੀ ਐਕਸਰਸਾਈਜ਼ ਲਵਾ ਰਹੇ ਹਾਂ ਲੈਗ ਦੀ। हमारी दो एक्सरसाइज खत्म हो चुकी है, हमने दो एक्सरसाइज लगा ली लेग की और हम लगा रहे हैं तीसरी एक्सरसाइज, जो कि आप देख रहे हैं स्क्वाट्स। ਅਸੀਂ ਆਪਣੀ ਤਿੰਨ ਐਕਸਰਸਾਈਜ਼ਾਂ ਪੂਰੀਆਂ ਕਰ ਚੁੱਕੇ ਹਾਂ। ਹੁਣ ਅਸੀਂ ਲਾਵਾਂਗੇ ਚੌਥੀ ਐਕਸਰਸਾਈਜ਼, ਜੋ ਕਿ ਦੀਪਕ ਲਾ ਰਿਹਾ, ਡਿਵਾਈਡ ਐਂਗਲ ਤੇ ਲੈਗ ਪ੍ਰੈਸ।
मजा नहीं आ रहा है।
ਹਾਂਜੀ ਬਈ, ਕੀ ਹਾਲ ਚਾਲ ਨੇ? ਆਪਣੀ ਹੁਣ ਚੌਥੀ ਐਕਸਰਸਾਈਜ਼ ਲਾਉਣ ਲੱਗਿਆ ਆਪਾਂ, ਹੁਣ ਸ਼ੁਰੂ ਕੀਤੀ ਹੈ ਕਿ ਦੀਪਕ ਲਾਈ ਜਾਂਦਾ ਹੈਗਾ। ਉਹ ਤਾਂ ਤਗੜਾ ਪੂਰਾ ਹੋਇਆ ਹੋਇਆ ਹੈਗਾ। ਦੇਖੋ, ਵੇਟ ਅਸੀਂ ਹਲਕਾ ਲਾਈ ਜਾਂਦੇ ਕਿਉਂਕਿ ਨਾ ਇਹ ਰੈਪ ਵਧਾਈ ਜਾਂਦੇ ਪੂਰੇ ਫੁੱਲ ਤਰੀਕੇ ਨਾਲ।
मजा आया।
अभी बताता है भाई, अभी बताता है।
ਲੈਗ ਡੇ ਵਾਲੇ ਤੇ ਚੈਸਟ ਡੇ ਵਾਲੇ ਹੋ ਗਏ ਨੇ ਹੁਣ ਇਕੱਠੇ। ਹੁਣ ਪਊਗਾ ਪੂਰਾ ਧਮਾਕਾ, ਲੱਗੂਗੀ ਲੈਗ ਐਂਡ ਚੈਸਟ ਇਕੱਠੀ। ਹੁਣ ਅਸੀਂ ਚਾਰ ਐਕਸਰਸਾਈਜ਼ ਕਰ ਚੁੱਕੇ ਹਾਂ ਪੂਰੀ। ਹੁਣ ਅਸੀਂ ਲਾ ਰਹੇ ਹਾਂ ਪੰਜਵੀਂ ਐਕਸਰਸਾਈਜ਼, ਹੈਮਸਟ੍ਰਿੰਗ ਸਟ੍ਰੈਚ। ਇਸ ਤੋਂ ਬਾਅਦ ਅਸੀਂ ਲਾਵਾਂਗੇ ਕਾਫ।
ਸਾਡੇ ਪੰਜ ਐਕਸਰਸਾਈਜ਼ਾਂ ਪੂਰੀਆਂ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਲਾ ਰਹੇ ਛੇਵੀਂ ਐਕਸਰਸਾਈਜ਼, ਜੋ ਕਿ ਪੰਜਵੀਂ ਵਿੱਚ ਤੁਹਾਨੂੰ ਕਿਹਾ ਕਾਫਸ ਲਾਵਾਂਗੇ। ਤਾਂ ਦੀਪਕ ਲਾ ਰਿਹਾ ਕਾਫ, ਇਹ ਤੋਂ ਬਾਅਦ ਮੈਂ ਲਾਵਾਂਗਾ।
25ਵਾਂ ਦਿਨ ਕੰਪਲੀਟ ਤੇ ਲੈਗ ਲੱਗ ਗਈ ਆ। ਅੱਜ ਮੱਖੀ ਨੇ ਵਧੀਆ ਮਿਹਨਤ ਕੀਤੀ, ਖਿੱਚ ਕੇ ਐਕਸਰਸਾਈਜ਼ ਲਾਈ ਆ ਤੇ ਨਾਲ ਲਗਭਗ ਸਾਰੇ ਜਿੰਨੇ ਸੀਗੇ ਸਾਰਿਆਂ ਨੇ ਖਿੱਚ ਕੇ ਲਾਈ ਆ ਅੱਜ ਐਕਸਰਸਾਈਜ਼। ਤੇ ਕੱਲ੍ਹ 26ਵਾਂ ਦਿਨ, ਕੱਲ੍ਹ ਕੀ ਲਾਉਣੀ ਆ ਮੱਖੀ? ਕੱਲ੍ਹ ਕੀ ਲਾਈ ਹੁਣ? ਚਲੋ ਕੱਲ੍ਹ ਇਕੱਲੀ ਬਾਈ ਤੇ ਟਰਾਈ ਲਾ ਕੇ ਵੇਖਾਂਗੇ, ਕਿਉਂਕਿ ਹਾਂ
ਚੈਸਟ ਟਰਾਈ।
ਚੈਸਟ ਟਰਾਈ ਨਹੀਂ, ਇਕੱਲੀ ਬਾਈ ਟਰਾਈ ਲਾ ਲੈਂਦੇ ਆ।
ਚਲੋ ਦੀਪਕ ਨੇ ਕਹਿੰਦਾ, ਦੀਪਕ ਆਪਣਾ ਉਸਤਾਦ ਆ, ਤਾਂ ਕੱਲ੍ਹ ਨੂੰ ਆਪਾਂ ਲਾਵਾਂਗੇ ਚੈਸਟ ਟਰਾਈ। ਇੰਝ ਹੀ ਸਾਡੇ ਚੈਨਲ ਨਾਲ ਬਣੇ ਰਹੋ ਤੇ ਦੇਖਦੇ ਰਹੋ ਸਾਡੀ ਡੇਲੀ ਦੀ ਪ੍ਰੋਗਰੈਸ, ਸਾਡੀ ਕੰਸਿਸਟੈਂਸੀ।
ਓਕੇ, ਚਲੋ ਮਿਲਦੇ ਆ ਕੱਲ੍ਹ 26ਵੇਂ ਦਿਨ।